ਬਹੁਤ ਸਾਰੇ ਲੋਕ ਇਸੇ ਗੱਲੋਂ ਤੰਗ ਆ ਗਏ ਵੀ ਤੇਜ਼ਾਬ ਬਣਦਾ ਜੀ, ਉੱਠਦੇ ਸਾਰ ਸਵੇਰੇ ਇੱਕ ਗੋਲੀ ਖਾਂਦੇ ਆ ਤੇਜ਼ਾਬ ਵਾਲੀ।
ਹਾਂਜੀ।
ਤੇਜ਼ਾਬ ਨਾ ਬਣੇ ਸਰੀਰ 'ਚ ਕੀ ਕਰਨਾ ਚਾਹੀਦਾ? ਉਹ ਗੋਲੀ ਠੀਕ ਹੈ ਬੰਦੇ ਲਈ?
<laughs>
<laughs> ਵੈਸੇ ਸਰੀਰ ਲਈ ਤੇਜ਼ਾਬ ਕੁਛ ਕੁ ਮਾਤਰਾ 'ਚ ਹੋਣਾ ਤਾਂ ਠੀਕ ਆ,
ਕੁਛ ਕੁ ਮਾਤਰਾ 'ਚ ਤਾਂ ਜੇ ਜੇ ਤੇਜ਼ਾਬ ਬਿਲਕੁਲ ਨਹੀਂ ਹੋਊਗਾ ਤਾਂ ਖਾਣਾ ਵੀ ਡਾਈਜੈਸਟ ਨਹੀਂ ਹੋਣਾ।
ਡਾਈਜੈਸਟ ਨਹੀਂ ਹੋਊਗਾ, ਬਟ
ਤੇ ਹੁਣ ਤਾਂ ਲੋੜ ਨਾਲੋਂ ਜਿਹੜਾ ਤੇਜ਼ਾਬ ਆਪਾਂ ਪੈਦਾ ਕੀਤਾ, ਉਹ ਆਪ ਹੀ ਪੈਦਾ ਕੀਤਾ, ਬਾਹਰੋਂ ਤਾਂ ਕਿਸੇ ਨੇ ਲਿਆ ਕੇ ਆਪਣੀ ਬਾਡੀ 'ਚ ਨਹੀਂ ਪਾਇਆ। ਜੇ ਆਪਣਾ
ਹੂੰ ਆਹ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲੀ ਜਾਂਦਾ, ਤੇਜ਼ਾਬ ਬਹੁਤ ਬਣਦਾ ਲੋਕਾਂ ਦੇ।
ਆਪਾਂ ਖਾਣਾ ਤਾਂ ਗੋ ਅਪ- ਅੱਜ ਦਾ ਕੀ ਟਾਈਮ ਹੈ, ਆਪਾਂ ਖਾਣਾ ਬਾਹਰ ਦਾ ਨਹੀਂ ਛੱਡ ਸਕਦੇ, ਪੁੱਠਾ ਸਿੱਧਾ ਖਾਣਾ ਬੰਦ ਨਹੀਂ ਕਰ ਸਕਦੇ। ਆਪਾਂ ਕਹਿੰਦੇ ਗੋਲੀ ਨਾਲ ਜੇ ਆਪਣਾ ਪਰਪਸ ਸੋਲਵ ਹੁੰਦਾ ਤਾਂ ਆਪਾਂ ਗੋਲੀ ਖਾ ਕੇ ਪਰਪਸ ਸੋਲਵ ਕਰ ਲਈਏ।
ਹੂੰ
ਉਨੀ ਕੁ ਦੌੜ ਰਹਿ ਗਈ। ਉਹ ਦਸ ਕੁ ਮਿੰਟ ਦਾ ਇੱਕ ਹੁੰਦਾ ਨਾ ਵੀ ਸ਼ਗਨ ਦਿੱਤਾ ਤਾਂ ਉਹ ਪੈਸੇ ਵੀ ਪੂਰੇ ਕਰਨੇ ਆ।
ਆਹ
ਤਾਂ ਉਹ <laughs> ਤੇ ਇਹ ਹਰੇਕ, ਚਾਹੇ ਮੈਂ ਵੀ, ਕੋਈ ਵੀ ਸਾਡੇ ਪਰਿਵਾਰ 'ਚ ਵੀ ਇਹੀ ਹੈ ਨਾ ਵੀ ਸ਼ਗਨ ਦਿੱਤਾ ਤਾਂ ਉਹ ਚਲੋ ਖਾ ਪੀ ਕੇ ਤਾਂ ਆਈਏ।
ਹਾਂ, ਵੀ ਸ਼ਗਨ ਦਿੱਤਾ ਪੈਸੇ ਪੂਰੇ ਕਰੀਏ। ਹਾਂ।
ਤਾਂ ਤੁਸੀਂ ਇਹ ਪੈਸੇ ਦੇ ਤੇ ਉਹ ਤਾਂ ਚਲੋ ਠੀਕ ਹੈ, ਜੋ ਦੇਣੇ ਆ ਖੁਸ਼ੀ ਨਾਲ ਦਿੱਤੇ, ਜਿਵੇਂ ਮਰਜ਼ੀ ਦੇ ਤੇ, ਪਰ ਜਿਹੜਾ ਖਾਣਾ ਪੀਣਾ ਤਾਂ ਤੁਸੀਂ ਆਪਣੀ ਸਿਹਤ ਵਾਸਤੇ ਖਾ ਰਹੇ ਹੋ ਨਾ, ਇਹ ਸੋਚ ਕੇ ਨਾ ਖਾਓ ਵੀ ਪੈਸੇ ਪੂਰੇ ਕਰਨੇ ਆ।
ਹੂੰ
ਪਹਿਲੀ ਗੱਲ ਤਾਂ ਇਹ ਹੈ।
ਹੂੰ
ਬਹੁਤ ਜਿਹੜੇ ਡਰਿੰਕ ਕਰਨ ਵਾਲੇ ਹੁੰਦੇ ਜੀ, ਕਹਿੰਦੇ ਵੀ ਮੈਂ ਅੱਜ ਤਾਂ ਮਹਿੰਗੀ ਦਾਰੂ ਪੀਣੀ ਹੈ, ਵਿਆਹ 'ਤੇ ਜਾਣਾ, ਉਹ ਚੰਗਾ ਵਿਆਹ ਹੈ।
ਹਾਂ ਹਾਂ।
<laughs> ਤੇ ਪਰ ਉਹ ਨੁਕਸਾਨ ਤਾਂ ਆਪਣੀ ਸਿਹਤ ਦਾ ਹੋ ਰਿਹਾ।
ਹੂੰ
ਉਹਦੇ ਨਾਲੋਂ ਤਾਂ ਅ, ਹਰੇਕ ਵਿਆਹ 'ਚ ਨਾ ਅ, ਪਾਸਤਾ ਦਾ ਕਾਊਂਟਰ ਲੱਗਿਆ ਹੁੰਦਾ ਅੱਜ ਕੱਲ੍ਹ।
ਹੂੰ ਹੂੰ ਹੂੰ
ਤੁਸੀਂ ਉਹ ਬੰਦੇ ਕੋਲੇ ਜਾਓ, ਉਹਨੂੰ ਕਹੋ ਪਾਸਤਾ ਵਿੱਚ ਥੋੜ੍ਹੀ ਜਿਹੀ ਰੈੱਡ ਸੌਸ ਪਾ ਲਓ ਔਰ ਵੈਜੀਟੇਬਲ ਪਾ ਲਓ ਚੰਗੀ ਤਰ੍ਹਾਂ।
ਹੂੰ
ਇੱਕ ਪਾਸਤਾ ਨੂੰ ਹੈਲਦੀ ਤੁਸੀਂ ਇੱਦਾਂ ਬਣਾ ਸਕਦੇ ਹੋ। ਪ੍ਰੋਪਰ ਇਹ ਦੱਸ ਦੇਣਾ ਵੀ ਤੁਸੀਂ ਵਿਆਹ 'ਤੇ ਗਏ ਹੋ, ਪਾਸਤਾ ਨੂੰ ਕਿਵੇਂ ਹੈਲਦੀ ਬਣਾਉਣਾ।
ਹੂੰ
ਸਭ ਤੋਂ ਪਹਿਲਾਂ ਤਾਂ ਪੈਨੇ ਪਾਸਤਾ ਹੋ ਗਿਆ, ਉਹਨੂੰ ਕਹੋ ਚੰਗੀ ਤਰ੍ਹਾਂ ਇਹਨੂੰ ਨਾ ਬਹੁਤ ਥੋੜ੍ਹੇ ਤੇਲ 'ਚ ਜਾਂ ਬਟਰ 'ਚ ਨਾ ਅ, ਉਹਨੂੰ ਗਰਮ ਕਰ ਲਓ ਜਾਂ ਭੁੰਨ ਲਓ।
ਹੂੰ ਹੂੰ
ਉਸ ਤੋਂ ਬਾਅਦ ਉਹਦੇ ਵਿੱਚ ਵੈਜੀਟੇਬਲ ਐਡ ਹੁੰਦੇ ਆ।
ਹੂੰ
ਵੈਜੀਟੇਬਲ ਜਦੋਂ ਪੂਰਾ ਕੁੱਕ ਹੋ ਜਾਣ, ਤੁਹਾਡਾ ਪਾਸਤਾ ਕੁੱਕ ਹੋ ਜੇ, ਤਾਂ ਉਹਦੇ 'ਚ ਐਂਡ 'ਚ ਥੋੜ੍ਹੀ ਜਿਹੀ ਰੈੱਡ ਸੌਸ ਪਾ ਲਓ।
ਹੂੰ ਹੂੰ
ਠੀਕ ਹੈ, ਉਹ ਪਵਾ ਲਓ। ਜੇ ਉੱਥੇ ਚਿਕਨ ਅਵੇਲੇਬਲ ਹੈ, ਐਗ ਅਵੇਲੇਬਲ ਹੈ, ਉਹ ਤੁਸੀਂ ਐਡ ਔਨ ਕਰਾ ਸਕਦੇ ਹੋ। ਇੱਦਾਂ ਤੁਹਾਡਾ ਹੈਲਦੀ ਪਾਸਤਾ ਤਿਆਰ ਹੋ ਜਾਂਦਾ। ਭੁੱਖੇ ਵੀ ਨਹੀਂ ਰਹਿੰਦੇ ਤੁਸੀਂ, ਪਾਸਤਾ ਵੀ ਇੰਜੋਏ ਕਰ ਲਿਆ, ਤੁਹਾਡੀ ਮੀਲ ਵੀ ਕੰਪਲੀਟ ਹੋ ਗਈ।
ਬਿਲਕੁਲ। ਹੂੰ ਮੀਲ ਵੀ ਵਧੀਆ ਹੋ ਗਈ।
ਅਤੇ ਇੱਕ ਦਾਲ ਵਾਲਾ ਕਾਊਂਟਰ, ਯੈਲੋ ਦਾਲ ਵਾਲਾ ਕਾਊਂਟਰ ਹੁੰਦਾ, ਨਾਲ ਫਰੈਸ਼ ਰੋਟੀਆਂ ਬਣ ਰਹੀਆਂ ਹੁੰਦੀਆਂ, ਉਹ ਦਾਲ ਨਾਲ ਦੋ ਰੋਟੀਆਂ ਖਾ ਲਓ, ਤੁਹਾਡੀ ਮੀਲ ਪੂਰੀ ਹੋ ਗਈ।
ਹੂੰ ਹੂੰ ਹੂੰ
ਅਤੇ ਜੇ ਤੁਸੀਂ ਵਿਆਹ ਰੋਜ਼ ਜਾ ਰਹੇ ਹੋ ਫਿਰ ਡਿਜ਼ਰਟ ਅਵੋਇਡ ਕਰ ਸਕਦੇ ਹੋ। ਜੇ ਤੁਸੀਂ ਜਾਏ ਪੰਦਰਾਂ ਦਿਨ 'ਚ ਇੱਕ ਵਾਰੀ ਜਾ ਰਹੇ ਹੋ ਤਾਂ ਉਦੋਂ ਡਿਜ਼ਰਟ ਵੀ ਖਾ ਸਕਦੇ ਹੋ।
ਮਿੱਠਾ ਖਾਓ, ਗਜਰੇਲਾ ਖਾਓ।
ਗਜਰੇਲਾ ਖਾ ਲਓ, ਕੁਛ ਵੀ ਖਾ ਲਓ, ਇੰਜੋਏ ਕਰ ਲਓ ਨਾ।
ਹੂੰ ਇੱਕ
ਪਰ ਪ੍ਰੋਬਲਮ ਕੀ ਆਉਂਦੀ ਹੈ, ਪਹਿਲਾਂ ਤਾਂ ਆਪਾਂ ਸਟਾਰਟਰ ਪੂਰੇ ਰੱਜ ਕੇ ਖਾ ਲਏ, ਫਰਾਈਡ ਜਿੰਨੇ ਸਟਾਰਟਰ ਆ ਸਾਰੇ ਟੇਸਟ ਕਰ ਲਏ, ਸਾਰੇ ਸਟਾਰਟਰ 'ਚ ਪਹਿਲਾਂ ਤਾਂ ਟੇਸਟਿੰਗ ਵਾਲਾ ਕੰਮ ਹੋ ਗਿਆ, ਉਸ ਤੋਂ ਬਾਅਦ ਜਿਹੜਾ ਸਵਾਦ ਲੱਗਿਆ ਉਹ ਹੋਰ ਜ਼ਿਆਦਾ ਖਾ ਲਿਆ।
ਹੂੰ ਹੂੰ ਉਹ ਹੋਰ ਜ਼ਿਆਦਾ ਖਾ ਲਿਆ।
ਫਿਰ ਉਸ ਤੋਂ ਬਾਅਦ ਮੇਨ ਕੋਰਸ 'ਤੇ ਆ ਗਏ, ਮੇਨ ਕੋਰਸ ਵੀ ਪਲੇਟ ਭਰ ਕੇ ਖਾ ਲਿਆ।
ਫਿਰ ਪੈਪਸੀ ਪੀਤੀ।
ਫਿਰ ਹਾਂ ਹਾਂ ਫਿਰ ਕੋਕ ਜੂਸ ਜੋ ਵੀ ਪੀਤਾ ਹੈ ਨਾ। ਫਿਰ ਉਹ ਤੋਂ ਬਾਅਦ ਫਿਰ ਆਪਾਂ ਡਿਜ਼ਰਟ ਵੀ ਸਾਰੀ ਖਾਣੀ ਆ।
ਵੀ ਖਾ
ਉਹ ਚੀਜ਼ ਮਾੜੀ ਹੈ।
ਹੂੰ ਵੀ ਆਪਾਂ ਸ਼ਗਨ ਪੂਰਾ ਕਰਨ ਦੇ ਚੱਕਰ ਦੇ ਵਿੱਚ ਪੂਰਾ ਠੋਕ ਕੇ ਖਾਂਦੇ ਹਾਂ, ਮੁੜ ਕੇ ਫਿਰ ਡਾਕਟਰ ਨੂੰ ਪੈਸੇ ਦੇਣੇ ਪੈਂਦੇ, ਸ਼- ਸ਼ਗਨ ਡਬ ਡਬਲ ਹੋ ਜਾਂਦਾ।
ਸ਼ਗਨ ਨਹੀਂ ਵੀ ਪੂਰਾ ਸ਼ ਸ਼ਗਨ ਨਹੀਂ ਵੀ ਪੂਰਾ ਕਰਨਾ ਆਪਾਂ, ਫਿਰ ਵੀ ਆਪਾਂ ਠੋਕ ਕੇ ਖਾਂਦੇ ਹਾਂ।
ਹਾਂ। ਹੂੰ ਫਿਰ ਦੂਜਾ ਸ਼ਗਨ ਡਾਕਟਰਾਂ ਨੂੰ ਜਾਂਦਾ।
ਉਹ ਥੋੜ੍ਹਾ ਫਿਰ ਉਹ ਡਾਕਟਰਾਂ ਨੂੰ ਜਾਂਦਾ, ਫਿਰ ਸਵੇਰੇ ਉੱਠ ਕੇ ਐਸਿਡ ਬਣਿਆ ਤਾਂ ਗੋਲੀ ਖਾ ਲਈ।
ਇੱਕ ਨਾ ਮਿੱਥ ਬਾਈ ਹੋਰ ਹੈਗੀ ਵੀ ਰੋਜ਼ ਦੋ ਪੈਗ ਲਾਓ ਤੇ ਤੁਹਾਡੀ ਉਮਰ ਬਹੁਤ ਲੰਬੀ ਹੋਊਗੀ।
<laughs> ਹੁਣ ਇਹਦੇ 'ਚ ਸ਼ਰਾਬੀਆਂ ਦੇ ਹਿੱਤ ਦੀ ਗੱਲ ਕਰੀਏ?
ਜਿਹੜੀ ਤੁਹਾਨੂੰ ਜਿਹੜਾ ਸੱਚ ਆ ਉਹ ਦੱਸੋ।
ਚਲੋ ਮੈਂ ਹੁਣ ਸੱਚ ਦੱਸਦਾ।
ਹੂੰ
ਅ, ਸਾਡੀ ਪੜ੍ਹਾਈ ਪਤਾ ਕੀ ਕਹਿੰਦੀ ਹੈ?
ਹੂੰ
ਅ, ਤੁਸੀਂ ਤੁਹਾਡਾ ਲਾਈਫ ਸਟਾਈਲ ਹੈਲਦੀ ਹੈ, ਤੁਸੀਂ ਪੂਰਾ ਦਿਨ ਚੰਗਾ ਖਾਣਾ ਖਾ ਰਹੇ ਹੋ, ਐਕਸਰਸਾਈਜ਼ ਕਰ ਰਹੇ ਹੋ ਤੇ ਨਾਲ ਦੋ ਤੀਹ ਐਮ ਐਲ ਦੇ ਡਰਿੰਕ ਲੈ ਰਹੇ ਹੋ, ਉਹਦਾ ਕੋਈ ਖਾਸ ਨੁਕਸਾਨ ਨਹੀਂ ਹੁੰਦਾ।
ਹੂੰ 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 ਹੂੰ
ਠੀਕ ਹੈ? ਵਰਸਸ ਇੱਕ ਬੰਦਾ ਕੋਈ ਡਰਿੰਕ ਨਹੀਂ ਕਰ ਰਿਹਾ, ਕੋਈ ਨਸ਼ਾ ਨਹੀਂ ਕਰ ਰਿਹਾ, ਪਰ ਉਹ ਸਾਰਾ ਦਿਨ ਦਿਨ 'ਚ ਇੱਕ ਵਾਰੀ ਬਾਹਰ ਦਾ ਖਾ ਰਿਹਾ, ਦੋ ਵਾਰੀ ਬਾਹਰ ਦਾ ਖਾ ਰਿਹਾ, ਜਾਂ ਫਿਰ ਉਹ ਐਕਸਰਸਾਈਜ਼ ਨਹੀਂ ਕਰਦਾ, ਉਹ ਜ਼ਿਆਦਾ ਅਨਹੈਲਦੀ ਮੰਨਿਆ ਜਾਊਗਾ ਕ ਕੰਪੈਰੇਟਿਵਲੀ ਜਿਹੜਾ ਬੰਦਾ ਸਾਰਾ ਦਿਨ ਹੈਲਦੀ ਖਾ ਰਿਹਾ, ਇੱਕ ਘੰਟਾ ਐਕਸਰਸਾਈਜ਼ ਵੀ ਕਰਦਾ ਔਰ ਦੋ ਡਰਿੰਕ ਤੀਹ ਐਮ ਐਲ ਦੇ ਲੈਂਦਾ, ਉਹ ਉਹਦੇ ਨਾਲੋਂ ਜ਼ਿਆਦਾ ਹੈਲਦੀ ਮੰਨਿਆ ਜਾਊਗਾ, ਉਹਨੂੰ ਬਿਮਾਰੀਆਂ ਵੀ ਘੱਟ ਹੋਣਗੀਆਂ।
ਹੂੰ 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 ਤੇ ਜਿਹੜੇ ਦੋਸਤ ਪੈਗ ਲਾਉਂਦੇ ਆ, ਪੈਗ ਦੇ ਨਾਲ ਕੀ ਖਾਣਾ ਤੁਸੀਂ ਸੁਜੈਸਟ ਕਰਦੇ ਹੋ?
ਪੈਗ ਦੇ ਨਾਲ ਨਾ ਚਿਕਨ ਖਾਣਾ ਬੰਦ ਕਰ ਦਿਓ।
ਚਿਕਨ ਖਾਣਾ ਬੰਦ ਕਰ ਦਈਏ।
ਬਿਲਕੁਲ ਬੰਦ ਕਰ ਦਿਓ, ਚਿਕਨ, ਮਟਨ, ਕੁਛ ਵੀ ਇੱਦਾਂ ਦਾ ਖਾਣਾ ਬੰਦ ਕਰ ਦਿਓ।
ਹੂੰ
ਉਹ ਕਿਉਂਕਿ ਜਦੋਂ ਤੱਕ ਤੁਹਾਡਾ ਨਾ ਡਰਿੰਕ ਮੈਟਾਬੋਲਾਈਜ਼ ਨਹੀਂ ਹੁੰਦੀ, ਉਦੋਂ ਤੱਕ ਫੂਡ ਤੁਹਾਡੀ ਬਾਡੀ 'ਚ ਸਟੋਰ ਹੋਈ ਜਾਂਦਾ।
ਓਕੇ।
ਠੀਕ ਹੈ, ਉਹ ਡਾਈਜੈਸਟ ਨਹੀਂ ਹੁੰਦਾ। ਬਹੁਤ ਲੋਕ ਇਹ ਸੋਚਦੇ ਆ ਚਲੋ ਡਰਿੰਕ ਕਰ ਰਹੇ ਨਾਲ ਚਿਕਨ ਖਾ ਲਓ ਤਾਂ ਕੋਈ ਤਾਂ ਚੰਗੀ ਚੀਜ਼ ਖਾ ਲਓ।
ਹੂੰ ਜਿਵੇਂ ਗਾਣੇ 'ਚ ਖਾਲੀ ਪੇਟ ਲੀਵਰ ਨਾ ਸਾੜਿਆ ਕਰੋ, ਥੋੜ੍ਹੇ ਟਿੱਕੇ ਸ਼ਿੱਕੇ ਖਾ ਲਿਆ ਕਰੋ।
ਔਰ ਹਾਂ, ਉਹ
ਲੋਕਾਂ ਨੂੰ ਲੱਗਦਾ ਖਰੇ ਲੀਵਰ ਦੇ ਉੱਤੇ ਖਾਲੀ ਦਾਰੂ ਪੀਣ ਨਾਲ।
ਖਾਲੀ ਪੇਟ ਖਾਲੀ ਪੇਟ ਦਾਰੂ ਪੀਓਗੇ ਤਾਂ ਉਹ ਖਰਾਬ, ਖਾਲੀ ਪੇਟ ਡਰਿੰਕ ਕਰੋਗੇ ਤਾਂ ਉਹ ਖਰਾਬ ਕਰੂਗੀ।
ਹੂੰ
ਡਰਿੰਕ ਕਰਨ ਤੋਂ ਦੋ ਘੰਟੇ ਪਹਿਲਾਂ ਕੋਈ ਸੈਂਡਵਿਚ, ਕੋਈ ਮੀਲ ਇੱਦਾਂ ਦੀ ਖਾ ਲਓ ਕਿ ਤੁਹਾਡਾ ਸਟਮਕ ਖਾਲੀ ਨਾ ਰਹੇ।
ਓਕੇ।
ਇਲਾਜ ਮੇਰੇ ਕੋਲ ਦੇਖੋ, <laughs> ਮੈਂ ਤੁਹਾਨੂੰ ਸਹੀ ਦੱਸਾਂ, ਸਾਡਾ ਕੰਮ ਇੱਦਾਂ ਦਾ, ਅਸੀਂ ਹਰੇਕ ਚੀਜ਼ ਦਾ ਇਲਾਜ ਦੇ ਸਕਦੇ ਹਾਂ।
ਮੈਂ ਤੁਹਾਡਾ ਸਾਲ ਹਾਂ। ਹੂੰ ਹੂੰ ਹੂੰ
ਠੀਕ ਹੈ, ਜਿਹੜੇ ਡਰਿੰਕ ਕਰਦੇ ਆ ਉਹਨਾਂ ਵਾਸਤੇ ਮੈਂ ਦੱਸ ਦਿੰਦਾ, ਪੰਜ ਵਜੇ ਤੁਸੀਂ ਸੈਂਡਵਿਚ ਖਾ ਲਓ, ਐਗ ਖਾ ਲਓ, ਕੋਈ ਇੱਦਾਂ ਦੀ ਮੀਲ ਖਾ ਲਓ ਜਿਹਦੇ ਨਾਲ ਤੁਹਾਡਾ ਤਿੰਨ ਚਾਰ ਘੰਟੇ ਵਾਸਤੇ ਸਟਮਕ ਭਰਿਆ ਰਹੇ।
ਹੂੰ ਹੂੰ
ਠੀਕ ਹੈ, ਜਦੋਂ ਡਰਿੰਕ ਕਰਨੀ ਹੈ ਉਦੋਂ ਇੱਕ ਮਿੰਟ ਇੱਕ ਐਮ ਐਲ ਦੇ ਹਿਸਾਬ ਨਾਲ ਡਰਿੰਕ ਕਰੋ, ਵੀ ਸੱਠ ਮਿੰਟ 'ਚ ਸੱਠ ਐਮ ਐਲ ਕਰ ਲਓ, ਇੱਕ ਸੌ ਵੀਹ ਮਿੰਟ 'ਚ ਇੱਕ ਸੌ ਵੀਹ ਐਮ ਐਲ ਕਰ ਲਓ।
ਓ
ਉਹਦੇ ਨਾਲ ਤੁਹਾਡਾ ਜਿਹੜਾ ਬਾਡੀ 'ਤੇ ਨੁਕਸਾਨ ਹੈ ਉਹ ਉਹਦੇ ਉਹਦੇ ਉਹ ਤੋਂ ਬਾਅਦ ਜਿਹੜਾ ਤੁਹਾਡੇ ਬਾਡੀ 'ਤੇ ਇਫੈਕਟ ਹੈ ਉਹ ਬਹੁਤ ਜ਼ਿਆਦਾ ਘੱਟ ਜਾਂਦਾ।
ਮਤਲਬ ਸਿਪ ਸਿਪ ਕਰਕੇ ਪੀਓ ਤੁਸੀਂ।
ਸਿਪ ਸਿਪ ਕਰਕੇ ਪੀਓ, ਜੋ ਤੁਹਾਨੂੰ ਅਲਕੋਹਲ ਤੋਂ ਨਜ਼ਾਰੇ ਲੈਣੇ ਹੁੰਦੇ ਆ ਉਹ ਵੀ ਪੂਰੇ ਹੋ ਜਾਂਦੇ ਆ ਅਤੇ ਤੁਸੀਂ ਆਪਣੀ ਮਹਿਫਿਲ ਵੀ ਇੰਜੋਏ ਕਰ ਲੈਂਦੇ ਹੋ, ਤੁਹਾਡੀ ਬਾਡੀ ਦਾ ਬਹੁਤ ਨੁਕਸਾਨ ਵੀ ਨਹੀਂ ਹੁੰਦਾ।
ਹੂੰ ਹੂੰ
ਜਿਹੜਾ ਨਾਲ ਖਾਣਾ ਖਾਣਾ ਉਹ ਹਲਕਾ ਖਾਣਾ, ਜਿਵੇਂ ਪੀਨਟ ਮਸਾਲਾ ਹੋ ਗਿਆ, ਸੈਲਡ ਹੋ ਗਿਆ, ਕੁਛ ਵੀ ਹਲਕਾ ਖਾਣਾ, ਰੋਸਟਿਡ ਮਖਾਣੇ ਹੋ ਗਏ, ਵਾਈਟ ਐਗ ਸੈਲਡ ਹੋ ਗਏ, ਜੋ ਖਾਣਾ ਉਹ ਹਲਕਾ ਖਾਣਾ। ਜਦੋਂ ਡਰਿੰਕ ਕਰ ਲਈ ਉਦੋਂ ਪੰਦਰਾਂ ਵੀਹ ਮਿੰਟ ਬਾਅਦ ਦਾਲ ਨਾਲ ਇੱਕ ਰੋਟੀ ਖਾ ਲਓ, ਇੰਨਾ ਕੀ ਸਫੀਸ਼ੀਐਂਟ ਹੈ।
ਹੂੰ
ਇਹਦੇ ਨਾਲ ਅਲਕੋਹਲ ਦਾ ਇੰਪੈਕਟ ਮਿਨੀਮਮ ਹੋ ਜਾਂਦਾ ਤੁਹਾਡੀ ਬਾਡੀ 'ਤੇ। ਔਰ ਨਾਲ ਪਾਣੀ ਪੀਂਦੇ ਰਹੋ ਥੋੜ੍ਹਾ ਥੋੜ੍ਹਾ ਕਰਕੇ।
ਹੂੰ ਨਾਲ ਮਤਲਬ ਅਲਕੋਹਲ ਡੀਹਾਈਡਰੇਟ ਕਰਦੀ,
ਬਾਡੀ ਨੂੰ ਡੀਹਾਈਡਰੇਟ ਕਰਦੀ, ਉਹਦੇ ਵਾਸਤੇ ਨਾਲ ਨਾਲ ਪਾਣੀ ਪੀਂਦੇ ਰਹੋ।
ਪਾਣੀ ਪੀਂਦੇ ਰਹੋ।
ਇੰਨੀ ਕੁ ਪੀਓਗੇ ਤਾਂ ਡੀਹਾਈਡਰੇਸ਼ਨ ਵੀ ਜ਼ਿਆਦਾ ਨਹੀਂ ਹੋਊਗੀ, ਹੈਂਗਓਵਰ ਵੀ ਨਹੀਂ ਹੋਊਗਾ ਔਰ ਤੁਸੀਂ ਅਗਲੇ ਦਿਨ ਵਧੀਆ ਵੀ ਉੱਠੋਗੇ।
ਹੂੰ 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 <laughs> ਤਰੀਕਾ ਮਤਲਬ ਜੇ ਤੁਸੀਂ ਸ- ਮਤਲਬ ਕੁਛ ਵੀ ਕਰਨਾ, ਖਾਣ ਦਾ ਕੋਈ ਮਨ ਆ ਤਾਂ ਤੁਸੀਂ ਤਰੀਕੇ ਨਾਲ ਖਾਓ ਤਾਂ ਓਕੇ ਆ।
<laughs> ਹਰੇਕ ਚੀਜ਼ ਦਾ ਤਰੀਕਾ ਹੈ, ਤਰੀਕੇ ਨਾਲ ਖਾਓ, ਸਭ ਕੁਛ ਓਕੇ ਹੈ।
ਵਾਹ ਭਾਜੀ।
ਤੁਸੀਂ ਲਾਈਫ ਦਾ ਨਾ ਹ- ਨਜ਼ਰੀਆ ਜੀਣ ਦਾ ਬਹੁਤ ਡਿਫਰੈਂਟ ਹੈ। ਜੋ ਵੀ ਕਰਦੇ ਹੋ ਨਾ, ਦਿਲ ਲਾ ਕੇ ਕਰਿਆ ਕਰੋ।
ਤੁਸੀਂ ਮੈਂ ਤੁਹਾਨੂੰ ਤੁ- ਤੁਸੀਂ ਜਦੋਂ ਗੱਲ ਕਰਦੇ ਹੋ, ਐਂ ਲੱਗਦਾ ਤੁਹਾਡੀ ਇੱਕ ਖਾਸੀ ਰਿਸਰਚ ਹੈ, ਲੰਮੇ ਸਮੇਂ ਤੋਂ ਪੜ੍ਹ ਰਹੇ ਹੋ, ਹੈ ਨਾ?
ਹਾਂਜੀ।
ਪਰ ਤੁਸੀਂ ਆਏ ਇੱਕ ਡੇਢ ਸਾਲ ਪਹਿਲਾਂ ਇੱਕਦਮ ਹੀ।
ਹਾਂਜੀ।
ਉਸ ਤੋਂ ਪਹਿਲਾਂ ਤੁਹਾਡਾ ਬੈਕਗ੍ਰਾਉਂਡ ਕੀ ਸੀਗਾ ਜਾਂ ਮੈਂ ਕਿਵੇਂ ਸਟਰਗਲ ਚੱਲ ਰਿਹਾ ਸੀ ਜਾਂ ਕਿਵੇਂ ਸੋਚਿਆ ਕਿ ਇਸ ਫੀਲਡ ਦੇ ਵਿੱਚ ਆਉਣਾ ਹੈ?
ਪਹਿ- ਪਹਿਲਾਂ ਨਾ ਅਸੀਂ ਫਾਊਂਡੇਸ਼ਨ ਤੇ ਕੰਮ ਕਰ ਰਹੇ ਸੀਗੇ।
ਓਕੇ।
ਤੇ ਅ, ਸਾਡੀ ਨਾ ਸਾਡੀ ਰਿਸਰਚ ਵੀ ਹੈ, ਸਾਡਾ ਅਸੀਂ ਪ੍ਰੈਕਟੀਕਲੀ ਕੰਮ ਵੀ ਕੀਤਾ।
ਓਕੇ।
ਅਸੀਂ ਹਰੇਕ ਹੈਲਥ ਇਸ਼ੂ ਤੇ ਕੰਮ ਕੀਤਾ, ਹਰੇਕ ਏਜ ਗਰੁੱਪ ਤੇ ਕੰਮ ਕੀਤਾ, ਹਰੇਕ ਜੈਂਡਰ ਤੇ ਕੰਮ ਕੀਤਾ, ਹਰੇਕ ਚੀਜ਼ ਤੇ ਐਕਸਟੈਂਸਿਵਲੀ ਕੰਮ ਕੀਤਾ। ਜਦੋਂ ਸਾਨੂੰ ਲੱਗਿਆ ਅਸੀਂ ਬਹੁਤ ਹੱਦ ਤੱਕ ਉਹ ਚੀਜ਼ ਕਰ ਚੁੱਕੇ ਹਾਂ, ਤਾਂ ਅਸੀਂ ਮਾਰਕੀਟ 'ਚ ਥੋੜ੍ਹਾ ਬਾਹਰ ਆਉਣਾ ਸ਼ੁਰੂ ਹੋਏ ਹਾਂ, ਤਾਂ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ।
ਹੂੰ
ਹਲੇ ਵੀ ਬਹੁਤ ਥੋੜ੍ਹਾ ਦੱਸ ਰਹੇ ਕਿ ਅਸੀਂ ਜੋ ਅਸਲ 'ਚ ਕਰ ਰਹੇ ਹਾਂ, ਉਹ ਬਹੁਤ ਕੁਛ ਹੋ ਰਿਹਾ। ਬਹੁਤ ਐਕਸਟੈਂਸਿਵਲੀ ਬਹੁਤ ਚੀਜ਼ਾਂ 'ਤੇ ਰਿਸਰਚ ਚੱਲ ਰਹੀ ਹੈ, ਬਹੁਤ ਕੇਸਿਸ 'ਤੇ ਅਸੀਂ ਕੰਮ ਕਰ ਰਹੇ ਹਾਂ। ਤੁਸੀਂ ਮੰਨੋਗੇ, ਹਰ ਤੀਜੇ ਚੌਥੇ ਦਿਨ ਸਾਨੂੰ ਕਨਸੀਵ ਦਾ ਮੈਸੇਜ ਆਉਂਦਾ ਵੀ ਉਹ ਕਪਲ ਨੇ ਕਨਸੀਵ ਕਰ ਲਿਆ। ਬਹੁਤ ਖੁਸ਼ੀ ਹੁੰਦੀ ਹੈ ਉਹ ਮੈਸੇਜ ਪੜ੍ਹ ਕੇ, ਸਿਰਫ ਸਿੰਪਲ ਘਰ ਦਾ ਖਾਣਾ ਖਾ ਕੇ।
ਹੂੰ ਹੂੰ
ਦਸ ਦਸ ਸਾਲ ਤੋਂ ਜਿਨ੍ਹਾਂ ਨੂੰ ਬੱਚੇ ਨਹੀਂ ਹੋ ਰਹੇ ਸੀਗੇ, ਉਹਨਾਂ ਨੂੰ ਦੋ ਦੋ ਮਹੀਨੇ ਵਿੱਚ ਕਨਸੀਵ ਕਰ ਰਹੇ ਆ ਉਹ, ਸਿਰਫ ਬਿਨਾਂ ਸਪਲੀਮੈਂਟ ਤੋਂ, ਘਰ ਦਾ ਖਾਣਾ ਖਾ ਕੇ।
ਹੂੰ
ਇਸ ਲੈਵਲ ਤੇ ਸਾਡੇ ਰਿਸਰਚ ਚੱਲ ਰਹੀ ਹੈ, ਇਸ ਲੈਵਲ ਤੇ ਸਾਡੇ ਕੰਮ ਚੱਲ ਰਿਹਾ।
ਵੀ ਕਿਸੇ ਬਾਬੇ ਤੋਂ ਜਵਾਕ ਨਹੀਂ ਹੋਣਾ ਕਹਿੰਦੇ।